ਤੁਹਾਨੂੰ ਕੋਲਡ ਸਟੋਰ ਦਾ ਬਾਰੇ ਦੱਸਦੇ ਆ, ਕਿਉਂਕਿ ਜਿਹੜੇ ਆਲੂ ਉਤਪਾਦਕ ਵੀਰ ਆ ਨਾ, ਉਹਨਾਂ ਨੂੰ ਤਾਂ ਪਤਾ ਹੁੰਦਾ ਹੈ, ਤੇ ਜਿਹੜੇ ਬੰਦੇ ਨਹੀਂ ਆਏ ਉਹਨਾਂ ਨੂੰ ਐਂ ਹੀ ਨਹੀਂ ਪਤਾ ਵੀ ਸਟੋਰੇਜ ਰੱਖਦੇ ਕਿਵੇਂ ਆ ਨਾ ਆਲੂ। ਤਾਂ ਤੁਸੀਂ ਵੇਖੋ ਵੀ ਆਹ ਧਾਂਗਾ ਲਾ ਕੇ ਆਲੂ ਇਸ ਤਰ੍ਹਾਂ ਰੱਖੇ ਜਾਂਦੇ ਆ, ਵਿੱਚ ਇਹਦੇ ਗਲੀਆਂ ਛੱਡ ਦਿੰਦੇ ਆ। ਤੇ ਜਿਵੇਂ ਆਪਣੀ ਏਸੀ ਦੀ ਠੰਡੀ ਹਵਾ ਹੁੰਦੀ ਹੈ, ਸਮਝ ਲਓ ਵੱਡਾ ਏਸੀ ਹੈ, ਤਾਂ ਉਹਦੇ 'ਚ ਤੁਹਾਨੂੰ ਇਹਦੀ ਕਲਿੱਪ ਲਾ ਦਿਆਂਗੇ। ਤੁਸੀਂ ਵੇਖਿਓ ਵੀ ਤਿੰਨ ਵੱਡੇ ਕੰਪਰੈਸਰ ਹੈ, ਜਿਵੇਂ ਆਪਣੇ ਏਸੀ ਦਾ ਕੰਪਰੈਸਰ ਹੁੰਦਾ ਹੈ, ਉਹਦੇ ਅੱਗੇ ਤੁਸੀਂ ਇੱਕ ਲੰਬਾ ਜਿਹਾ ਸਿਲੰਡਰ ਦੇਖੋਗੇ, ਉਹਦੇ 'ਚ ਗੈਸ ਹੈ, ਜਿਵੇਂ ਆਪਣੇ ਏਸੀ 'ਚ ਗੈਸ ਹੁੰਦੀ ਹੈ। ਤੇ ਜਿਹੜਾ ਬਾਹਰ ਪਾਣੀ ਡਿੱਗਦਾ ਉਹ ਸਮਝ ਲਓ ਵੀ ਮਗਰਲਾ ਜਿਹੜਾ ਆਪਣਾ ਉਹਨੂੰ ਕੂਲਿੰਗ ਯੂਨਿਟ ਹੈ। ਜਿਹੜੀ ਗੈਸ ਕੰਪਰੈਸਰ ਇਹਦੇ ਵਿੱਚ ਦੀ ਘੁਮਾਉਂਦੇ ਰਹਿੰਦੇ ਆ, ਜਿਹੜੇ ਇਹਦੇ ਯੂਨਿਟ ਲੱਗੇ ਹੁੰਦੇ ਆ ਨਾ, ਤਾਂ ਠੰਡੀ ਹਵਾ ਇਹਦੇ 'ਚ ਆਉਂਦੀ ਰਹਿੰਦੀ ਹੈ। ਤਕਰੀਬਨ ਇਸ
ਇੱਥੇ 1 ਤੋਂ 2 ਡਿਗਰੀ ਟੈਂਪਰੇਚਰ ਹੈ।
ਤਾਂ ਇੰਨਾ ਠੰਡਾ ਰੱਖਣਾ ਪੈਂਦਾ ਵੀ ਇਹਦੀ ਜਰਮੀਨੇਸ਼ਨ ਨਾ ਹੋਵੇ, ਇਹਨੂੰ ਜਮਾ ਕੇ ਰੱਖਿਆ ਜਾਂਦਾ। ਤੇ ਇਹਦੀਆਂ ਪੰਜ ਮੰਜ਼ਲਾਂ ਇਹ, ਤੇ 50,000 ਗੱਟੇ ਦਾ ਇਹ ਗੁਰੂ ਨਾਨਕ ਕੋਲਡ ਸਟੋਰ ਸਾਡੇ ਮਿੱਤਰ ਹੈ। ਮੈਂ ਇੱਥੇ ਆਇਆ ਸੀ, ਅਸੀਂ ਇੱਥੇ ਬਹੁਤ ਵੱਡਾ ਜਿਹੜਾ ਯੂਨਿਟ ਲਾਇਆ ਹੋਇਆ ਸੋਲਰ ਦਾ, ਤਾਂ ਮੈਂ ਕਿਹਾ ਇਹਦੀ ਵੀ ਜਾਣਕਾਰੀ ਦਈਏ। ਤੇ ਇੱਕ 50,000 ਗੱਟੇ ਦਾ ਹੋਰ ਨਾਲ ਹੀ ਇਹਨਾਂ ਦਾ ਹੈਗਾ, ਮਤਲਬ 1 ਲੱਖ ਗੱਟੇ ਦਾ ਸਟੋਰੇਜ ਇਹ ਇੱਥੇ ਹੈਗਾ। ਤਾਂ ਇਹ ਆਲੂ ਸਟੋਰ ਪਿਆ ਰਹਿੰਦਾ ਜੀ। ਉਸੇ ਤਰ੍ਹਾਂ ਜਮਾਂ ਤੁਸੀਂ ਦੇਖੋਗੇ, ਕੁਛ ਨਹੀਂ ਇਹਦਾ, ਐ ਜਮਾਂ ਇਹ ਟਰਗਾ ਪਿਆ। ਠੀਕ ਹੈ, ਇਹ ਹੈ ਜੀ ਕੋਲਡ ਸਟੋਰੇਜ। ਤਾਂ ਲੱਕੜ ਦੀਆਂ ਆਹ ਜਿਹੜੀਆਂ ਛੱਤਾਂ ਬਣਾਈਆਂ ਜਾਂਦੀਆਂ, ਇਹਦੇ 'ਚ ਵੀ ਵਿੱਚ ਗੈਪ ਛੱਡਿਆ ਜਾਂਦਾ ਵੀ ਹਵਾ ਜਿਹੜੀ ਅਖੀਰ ਤੱਕ ਜਿਹੜੀ ਟੈਂਪਰੇਚਰ ਇੱਕ ਰਵੇ। ਤਾਂ ਇਹ ਹੈ ਜੀ ਕੋਲਡ ਸਟੋਰ, ਤੁਸੀਂ ਵੇਖੋ ਕਿਵੇਂ ਗੱਟੇ ਸਾਰੇ ਭਰੇ ਹੋਏ ਆ।